ਮਰਦਾਨੇ ਨੂੰ ਜਿਵੇਂ ਖਾਸ ਵਿਉਂਤਾਂ ਦੱਸਦੇ ਦੀ, ਕੋਈ ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ
ਆਹ ਹੱਸਦੇ ਦੀ।
ਕੋਈ ਵੀਰ ਬਣਾ ਦਿਓ
ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ।
ਖੜੇ ਜੋਟੀ ਪਾ ਮਰਦਾਨੇ ਨੂੰ ਜਿਵੇਂ ਖਾਸ ਵਿਉਂਤਾਂ ਦੱਸਦੇ ਦੀ, ਕੋਈ
ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ।
ਇੱਕ ਮੱਝੀਆਂ ਚਾਰਨ ਜਾਂਦੇ ਦੀ, ਖੇਤਾਂ ਨੂੰ ਪਾਣੀ ਲਾਉਂਦੇ ਦੀ।
ਵਾਹਿਗੁਰੂ।
ਸੋਟੀ ਵਾਲਾ ਹੱਥ ਤਾਂ ਚੁੱਕ ਕੇ ਮਸਤੀ ਵਿੱਚ ਬਾਣੀ ਗਾਉਂਦੇ
ਗਾਉਂਦੇ ਦੀ।
ਸੋਟੀ ਵਾਲਾ ਹੱਥ ਤਾਂ ਚੁੱਕ ਕੇ ਮਸਤੀ ਵਿੱਚ ਬਾਣੀ ਗਾਉਂਦੇ ਦੀ। ਕਿਸੇ ਆਹੜ ਦੇ ਕੰਢੇ ਬੈਠ ਜਿਵੇਂ ਕੋਈ ਰਚਨਾ ਨਵੀਂ ਹੀ ਰਚਦੇ ਦੀ, ਹੈ ਕੋਈ
ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ।
ਇੱਕ ਹਾਕਮਾਂ ਦੇ ਨਾਲ ਖਹਿੰਦੇ ਦੀ, ਬਾਬਰ ਨੂੰ ਜਾਬਰ ਕਹਿੰਦੇ ਦੀ। ਇੱਕ ਹੱਥੀਂ ਚੱਕੀ ਚਲਾਉਂਦੇ ਦੀ।
ਵਾਹਿਗੁਰੂ।
ਇੱਕ ਕੈਦ ਖਾਨੇ ਵਿੱਚ ਰਹਿੰਦੇ ਦੀ। ਜਦ ਬਾਬਾ ਕੈਦ ਚੋਂ ਛੁੱਟਿਆ ਸੀ, ਮਰਦਾਨੇ ਖੁਸ਼ੀ ਚ ਨੱਚਦੇ ਦੀ।
ਕੋਈ ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ।
ਲੋਕਾਂ ਤੋਂ ਪੈਂਦੇ ਰੋੜਿਆਂ ਦੀ। ਬੜੇ ਲੋਕਾਂ ਨੇ ਵੱਟੇ ਮਾਰੇ, ਕੋਈ ਆਖੈ ਭੂਤ ਨਾ, ਬਾਣੀ ਚ ਮਹਾਰਾਜ ਨੇ ਜ਼ਿਕਰ ਕੀਤਾ।
ਜੀ।
ਕੋਈ ਆਖੈ ਭੂਤ ਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਬੇਚਾਰਾ। ਕਿਸੇ ਨੇ ਜ਼ਿਕਰ ਕੀਤਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਮੈਨੂੰ ਲੋਕਾਂ ਰੋੜੇ ਮਾਰੇ। ਹੁਣ ਵਲੀ ਕੰਧਾਰੀ ਦਾ ਉਹ ਜਿਹੜਾ ਇਤਿਹਾਸ ਹੈ ਕਿ ਪੱਥਰ ਰੋੜ ਦਿੱਤਾ ਮਾਰਨ। ਤੂੰ ਸੁਣੋ, ਲੋਕਾਂ ਤੋਂ ਪੈਂਦੇ ਰੋੜਿਆਂ ਦੀ, ਜ਼ਖਮਾਂ ਤੋਂ ਬਣ ਗਏ ਫੋੜਿਆਂ ਦੀ, ਕੋਈ ਬਹੁਤੀ ਪੀੜ ਦਿਖਾਇਓ ਨਾ, ਜੋ ਨਾਲ ਖੜੇ ਸੀ ਥੋੜਿਆਂ ਦੀ। ਪਿੰਡਾਂ ਦੀਆਂ ਸੱਥਾਂ ਵਿੱਚ ਬਹਿ ਕੇ ਗੱਲ ਨੁਕਤੇ ਵਾਲੀ
ਦੱਸਦੇ ਦੀ। ਵਾਹ ਜੀ ਵਾਹ।
ਕੋਈ ਵੀਰ
ਬਣਾ ਦਿਓ ਫੋਟੋ ਵੇ ਮੇਰੇ ਬਾਬੇ ਨਾਨਕ ਹੱਸਦੇ ਦੀ।
ਕੋਈ ਵੀਰ ਬਣਾ ਦਿਓ
ਫੋਟੋ ਵੇ ਮੇਰੇ ਬਾਬੇ ਨਾਨਕ ਹੱਸਦੇ ਦੀ।
ਇੱਕ ਰੋੜਿਆਂ ਉੱਤੇ ਸੁੱਤਿਆਂ ਦੀ, ਤੁਰ ਤੁਰ ਕੇ ਟੁੱਟੇ ਜੁੱਤਿਆਂ ਦੀ, ਜੋ ਖੂਨ ਸੀ ਪੀਂਦੇ ਲੋਕਾਂ ਦਾ, ਹਾਕਮ ਤੋਂ ਬਣਿਆ ਕੁੱਤਿਆਂ ਦੀ।
ਆਹਾ।
ਜੋ ਖੂਨ ਸੀ ਪੀਂਦੇ ਲੋਕਾਂ ਦਾ, ਹਾਕਮ ਤੋਂ ਬਣ ਗਏ ਕੁੱਤਿਆਂ ਦੀ। ਇੱਕ ਅਵਿਨਾਸ਼ ਬਣਾ ਫੋਟੋ,
ਆਹਾ।
ਇੱਕ ਅਵਿਨਾਸ਼ ਬਣਾ ਫੋਟੋ, ਹਰ ਹਾਲ ਆਨੰਦ ਵਿੱਚ ਵਸਦੇ ਦੀ।
ਕੋਈ ਬਣਾ ਦਿਓ ਫੋਟੋ ਵੇ ਮੇਰੇ ਬਾਬੇ ਨਾਨਕ ਹੱਸਦੇ ਦੀ।
ਕੋਈ ਵੀਰ ਉਹ ਕੋਈ ਸੱਜਣ
ਬਣਾ ਦਿਓ ਫੋਟੋ ਵੇ ਮੇਰੇ ਬਾਬੇ ਨਾਨਕ ਹੱਸਦੇ ਦੀ।